ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਪਾਰਟੀ ਵੇਅਰ ਸੂਟ ਹੋਣਗੇ, ਰਾਮਟੈਕਸ brand ਦੇ ਹੋਣਗੇ ਜੀ। ਕੁਝ ਵਿਦ ਦੁਪੱਟਾ ਹੋਣਗੇ, ਕੁਝ ਵਿਦਆਊਟ ਦੁਪੱਟਾ ਰਹਿਣ ਵਾਲੇ ਹੋਣਗੇ। ਸਾਰੇ ਦੇ ਸਾਰੇ ਸੋਬਰ ਤੇ ਸਰਦਾਰੀ ਸੂਟ ਹੋਣਗੇ ਜੀ। ਆਪਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਪਰ ਸਾਡੇ ਤੋਂ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਜੋ ਆਪਾਂ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹੈਗੇ ਆ ਜੀ, ਫੁੱਲੀ ਵਰਕ ਵਾਲੇ ਤੁਹਾਨੂੰ ਮਿਲਣ ਵਾਲੇ ਹੈਗੇ ਸੂਟ, ਰਾਮਟੈਕਸ brand ਦੇ ਹੋਣਗੇ। ਸਾਰਿਆਂ ਦੇ ਕਲਰ ਵੀ ਬੜੇ ਸੋਬਰ ਤੇ ਸਰਦਾਰੀ ਜਿਹੇ ਹੋਣਗੇ ਜੀ। ਲਓ ਜੀ, ਚੈੱਕ ਕਰਵਾ ਦਿੰਦੇ ਆ ਜੀ। ਪਿਓਰ ਔਰਗੈਂਜ਼ਾ ਦਾ ਸਟੱਫ ਹੋਏਗਾ ਜੀ, ਪਿਓਰ ਔਰਗੈਂਜ਼ਾ ਦਾ ਹੋਏਗਾ, ਕੋਈ ਫਲਫੀ ਔਰਗੈਂਜ਼ਾ ਨਹੀਂ ਹੋਏਗਾ। ਬਹੁਤ ਹੀ ਸੁਪੀਰੀਅਰ ਹੁੰਦਾ ਹੈ ਜੀ ਇਹਨਾਂ ਦਾ ਸਟੱਫ। ਇਹ ਲਓ ਜੀ, ਇਹ ਵਾਲਾ ਤੁਹਾਨੂੰ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਮਿਲੇਗਾ ਜੀ ਫਰੰਟ ਔਰ ਬੈਕ ਦੇ ਉੱਪਰ ਜੀ। ਫੁੱਲੀ ਸ਼ਰਟ ਦੇ ਵਿੱਚ ਤੁਹਾਨੂੰ ਮਿਲਣਾ ਹੈ ਜੀ ਵਰਕ ਫਰੰਟ ਔਰ ਬੈਕ, ਫੁੱਲੀ ਸ਼ਰਟ ਤੁਹਾਨੂੰ ਹੈਵੀ ਮਿਲਣੀ ਹੈ ਜੀ। ਲਓ ਜੀ, ਰਾਮਟੈਕਸ brand ਦੀ ਹੋਏਗੀ। ਫੁੱਲ ਸ਼ਰਟ ਦੇ ਵਿੱਚ ਤੁਹਾਨੂੰ ਸੀਕੁਐਂਸ ਦਾ ਕੰਮ ਮਿਲਣ ਵਾਲਾ ਹੈ ਜੀ। ਚੈੱਕ ਕਰ ਲਓ ਜੀ। ਲਓ ਜੀ, ਰਾਮਟੈਕਸ brand ਦਾ ਹੋਏਗਾ ਜੀ। ਬੈਕ ਔਰ ਫਰੰਟ ਦੋਨੋਂ ਸੇਮ ਹੋਣਗੇ ਜੀ। ਲਓ ਜੀ, ਬੈਕ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਉਹ ਸੇਮ ਜਿਹੜਾ ਡਿਜੀਟਲ ਪ੍ਰਿੰਟ ਪਲੱਸ ਪਲੱਸ ਜਿਹੜਾ ਹੈਗਾ ਵਰਕ ਤੁਹਾਨੂੰ ਜਿਹੜਾ ਹੈਗਾ ਉਹ ਸੇਮ ਮਿਲੇਗਾ ਜੀ। ਲਓ ਜੀ, ਐਦਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ। ਪਿਓਰ ਔਰਗੈਂਜ਼ਾ ਦੀ ਸ਼ਰਟ ਹੋਏਗੀ ਜੀ, ਨਾਲ ਪਿਓਰ ਕਰੇਪ ਦੀ ਬਾਟਮ ਹੋਏਗੀ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੋਲੋ ਜਿਹਾ ਪੀਸ ਹੈ ਔਰ ਕਲਰ ਵੀ ਬਹੁਤ ਹੀ ਪਿਆਰਾ ਜੀ, ਸੋਬਰ ਜਿਹਾ ਕਲਰ ਹੈਗਾ। ਨਾ ਹੀ ਇਹ ਮਹਿੰਦੀ ਹੈ ਜੀ, ਨਾ ਹੀ ਗ੍ਰੀਨ ਹੈ ਜੀ, ਮਿਕਸ ਜਿਹੀ ਟੋਨ ਹੈਗੀ ਹੈ ਜੀ। ਬੜੇ ਸੋਬਰ ਜਿਹਾ ਕਲਰ ਹੈ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੋ ਜਾਣਾ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਾ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਕਲਰ ਮਿਲਣ ਵਾਲਾ ਹੈਗਾ ਜੀ, ਪੀਚ ਸ਼ੇਡ ਹੋਏਗਾ। ਇਹ ਵੀ ਸਾਰੇ ਦੇ ਸਾਰੇ ਜਿੰਨੇ ਵੀ ਰਾਮਟੈਕਸ ਦੇ ਕਲਰ ਹੁੰਦੇ ਆ ਜੀ, ਬੜੇ ਸੋਬਰ ਤੇ ਸਰਦਾਰੀ ਜਿਹੇ ਕਲਰ ਹੁੰਦੇ ਆ ਜੀ। ਲਓ ਜੀ, ਚੈੱਕ ਕਰ ਲਓ ਜੀ। ਇਹ ਵਾਲਾ ਜਿਹੜਾ ਤੁਹਾਨੂੰ ਪ੍ਰਿੰਟ ਪਲੱਸ ਜਿਹੜਾ ਵਰਕ ਮਿਲੇਗਾ ਜੀ। ਲਓ ਜੀ, ਇਹ ਵਾਲਾ ਜਿਹੜਾ ਹੈਗਾ ਆ ਤੁਹਾਨੂੰ ਵਰਕ ਆ ਜਿਹੜਾ ਉਹ ਮਿਲੇਗਾ ਜੀ ਫਰੰਟ ਦੇ ਉੱਪਰ। ਲਓ ਜੀ, ਨਾਟ ਵਰਕ ਫਰੰਟ ਔਰ ਬੈਕ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਔਰ ਫਰੰਟ ਔਰ ਬੈਕ ਦੇ ਉੱਪਰ ਫੁੱਲੀ ਜਿਹੜਾ ਹੈਗਾ ਸੀਕੁਐਂਸ ਦਾ ਕੰਮ ਆ ਜਿਹੜਾ ਤੁਹਾਨੂੰ ਇਦਾਂ ਮਿਲੇਗਾ। ਪੂਰੀ ਫਿਨਿਸ਼ਿੰਗ ਨਾਲ ਕੀਤਾ ਹੋਇਆ ਕੰਮ ਹੈ ਜੀ। ਕੋਈ ਐਦਾਂ ਨਹੀਂ ਹੈਗਾ ਕਿ ਇੱਕ ਧੋ ਪਾਇਆ ਤੇ ਖਰਾਬ ਹੋ ਜੂ, ਉਦਾਂ ਦਾ ਕੋਈ ਵਰਕ ਨਹੀਂ ਹੈਗਾ ਜੀ। ਬੜੇ ਹੀ ਸੋਬਰ ਤੇ ਸਰਦਾਰੀ ਜਿਹੇ ਪਾਰਟੀ ਵੇਅਰ ਸੂਟ ਹੈਗੇ ਜੀ। ਪਿਓਰ ਔਰਗੈਂਜ਼ਾ ਦਾ ਸਟੱਫ ਹੈਗਾ ਜੀ। ਇਹ ਵਾਲਾ ਜਿਹੜਾ ਹੈਗਾ ਹੈ ਤੁਹਾਡੀ ਨੈਕ ਦੇ ਕੋਲ ਆਏਗਾ ਜੀ ਔਰ ਰਾਮਟੈਕਸ brand ਦਾ ਹੋਏਗਾ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਫੁੱਲੀ ਸ਼ਰਟ ਚੈੱਕ ਕਰ ਲਓ ਜੀ। ਡਿਜੀਟਲ ਪ੍ਰਿੰਟ ਪਲੱਸ ਜਿਹੜਾ ਹੈਗਾ ਸੀਕੁਐਂਸ ਦਾ ਕੰਮ ਕੀਤਾ ਹੋਇਆ ਜੀ। ਆਪਾਂ ਪਹਿਲਾਂ ਵੀ ਜਿਹੜੇ ਇਹ ਪੀਸ ਸੀਗੇ ਸੇਲ ਕੀਤੇ ਸੀ, ਸੋ ਤਾਂ ਕਰਕੇ ਭੈਣਾਂ ਦੀ ਕਾਫੀ ਡਿਮਾਂਡ ਆਈ ਤਾਂ ਆਪਾਂ ਇਹਨਾਂ ਨੂੰ ਰੀਸਟਾਕ ਕੀਤਾ ਹੈਗਾ ਜੀ। ਇਸ ਦੇ ਵਿੱਚ ਤੁਹਾਨੂੰ ਕਾਫੀ ਕਲਰ ਆ ਜਿਹੜੇ ਉਹ ਮਿਲ ਜਾਣਗੇ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈਗਾ ਜੀ। ਨੈਕ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ digital print plus knot work ਮਿਲੇਗਾ। ਸੀਕੁਐਂਸ ਦਾ ਕੰਮ ਤਾਂ ਤੁਹਾਨੂੰ ਫੁੱਲ ਸ਼ਰਟ ਦੇ ਵਿੱਚ ਮਿਲਣਾ ਹੀ ਹੈਗਾ ਜੀ, ਤੇ ਨਾਲ ਤੁਹਾਨੂੰ ਮਿਲੇਗੀ ਪਿਓਰ ਕਰੇਪ ਦੀ ਬਾਟਮ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਆ ਉਹ ਰੈਡੀ ਹੋ ਗਿਆ ਜੀ। ਪ੍ਰਾਈਸ ਹੋਏਗਾ ਦੋ ਹਜ਼ਾਰ ਜੀ। ਦੋ ਹਜ਼ਾਰ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਭੈਣਾਂ ਦਾ ਮੋਸਟ ਫੇਵਰੇਟ ਕਲਰ ਹੈਗਾ ਜੀ। ਲਓ ਜੀ, ਪਿੰਕ ਸ਼ੇਡ ਜੀ, ਬੇਬੀ ਪਿੰਕ। ਲਓ ਜੀ, ਇਹ ਵਾਲਾ ਜਿਹੜਾ ਤੁਹਾਨੂੰ ਹੈਗਾ ਆ ਉਹ ਫਰੰਟ ਦੇ ਉੱਪਰ ਮਿਲੇਗਾ digital print plus work. Work ਤਾਂ ਫੁੱਲੀ ਸ਼ਰਟ ਦੇ ਵਿੱਚ ਹੈ ਹੀ ਹੈ ਜੀ। ਸੀਕੁਐਂਸ ਦੇ ਕੰਮ ਦਾ ਜਿਹੜਾ ਹੈਗਾ ਤੁਹਾਨੂੰ ਪੂਰੀ ਫਿਨਿਸ਼ਿੰਗ ਨਾਲ ਕੀਤਾ ਹੋਇਆ ਕੰਮ ਆ ਜਿਹੜਾ ਉਹ ਮਿਲੇਗਾ ਜੀ। ਫਰੰਟ ਔਰ ਬੈਕ ਦੇ ਉੱਪਰ ਮਿਲਣਾ ਜੀ ਤੁਹਾਨੂੰ ਸੇਮ ਡਿਜੀਟਲ ਪ੍ਰਿੰਟ ਹੋਏਗਾ ਜੀ। ਲਓ ਜੀ, ਫੁੱਲੀ ਫਰੰਟ ਜਿਹੜੀ ਹੈਵੀ ਹੈਵੀ ਤੁਹਾਨੂੰ ਮਿਲੇਗੀ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਸਟੱਫ A one ਹੈਗਾ ਜੀ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਸਟੱਫ ਹੁੰਦਾ ਹੈ ਜੀ ਇਹਨਾਂ ਦਾ। ਲਓ ਜੀ, ਫਰੰਟ ਔਰ ਬੈਕ ਤੁਹਾਨੂੰ ਸੇਮ ਮਿਲਣਗੀਆਂ ਜੀ। ਚੈੱਕ ਕਰ ਲਓ ਜੀ, ਫਰੰਟ ਔਰ ਬੈਕ ਤੁਹਾਨੂੰ ਮਿਲਣਗੀਆਂ ਸੇਮ ਜੀ। ਕੰਪਲੀਟ ਸੂਟ ਹੈ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਜੀ ਕਰੇਪ ਦੀ ਬਾਟਮ ਹੋਏਗੀ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਤੁਹਾਡਾ ਸੂਟ ਆ ਉਹ ਰੈਡੀ ਹੋ ਗਿਆ। ਸਾਰੇ ਦੇ ਸਾਰੇ ਸੋਬਰ ਤੇ ਸਰਦਾਰੀ ਜੇ ਹੋਣਗੇ, ਐਲੀਗੈਂਟ ਪੀਸ ਹੋਣਗੇ। ਪ੍ਰਾਈਸ ਹੋਏਗਾ ਇਸ ਦਾ ਦੋ ਹਜ਼ਾਰ ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਮਹਿਰੂਨ ਕਲਰ, ਬਹੁਤ ਹੀ ਪਿਆਰਾ ਜਿਹਾ ਵਿਸਕੋਸ ਔਰਗੈਂਜ਼ਾ ਦਾ ਤੁਹਾਨੂੰ ਮਿਲੇਗਾ ਸਟੱਫ ਜੀ। ਬੜੇ ਹੀ ਸੋਬਰ ਤੇ ਸਰਦਾਰੀ ਜਿਹੇ ਸੂਟ ਹੋਣਗੇ ਜੀ। ਲਓ ਜੀ, ਐਦਾਂ ਤੁਹਾਨੂੰ ਪ੍ਰੋਪਰ ਥ੍ਰੈਡ ਔਰ ਹੈਂਡ ਦਾ ਕੰਮ ਮਿਲੇਗਾ ਜੀ ਫਰੰਟ ਦੇ ਉੱਪਰ। ਲਓ ਜੀ, ਚੈੱਕ ਕਰ ਲਓ ਜੀ, ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਜਿਹਾ ਕੰਮ ਆ ਜਿਹੜਾ ਉਹ ਕੀਤਾ ਗਿਆ ਹੈਗਾ ਜੀ। ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ ਜੀ। ਲਓ ਜੀ, ਇਹ ਵਾਲਾ ਜਿਹੜਾ ਹੈਗਾ ਸੀਕੁਐਂਸ ਦਾ ਜਿਹੜਾ ਕੰਮ ਹੈਗਾ, ਲਓ ਜੀ, ਚੈੱਕ ਕਰ ਲਓ। ਐਦਾਂ ਜਿਹੜਾ ਹੈਗਾ ਤੁਹਾਨੂੰ ਫੁੱਲੀ ਸ਼ਰਟ ਦੇ ਵਿੱਚ ਜਿਹੜਾ ਮਿਲੇਗਾ ਫਰੰਟ ਦੇ ਉੱਪਰ ਵਰਕ ਜੀ। ਲਓ ਜੀ, ਪਿਓਰ ਵਿਸਕੋਸ ਔਰਗੈਂਜ਼ਾ ਦੀ ਮਿਲਣੀ ਹੈ ਸ਼ਰਟ ਜੀ, ਤੇ ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਡਾ ਕੰਪਲੀਟ ਸੂਟ ਰੈਡੀ ਹੋ ਗਿਆ ਜੀ। ਪ੍ਰਾਈਸ ਹੋਏਗਾ ਇਸ ਦਾ ਅਠਾਰਾਂ ਸੌ ਰੁਪਏ। ਅਠਾਰਾਂ ਸੌ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਇਸ ਦੇ ਵਿੱਚ ਮਿਲੇਗਾ ਜੀ, ਨੈਕਸਟ ਜੋ ਪੀਸ ਤੁਹਾਨੂੰ ਮਿਲੇਗਾ ਜੀ, ਗਰਲਿਸ਼ ਲੁੱਕ ਦਾ ਪੀਸ ਹੋਏਗਾ ਜੀ। ਜਿੰਨੇ ਵੀ ਸੂਟ ਆ ਹੁਣ ਰੈਡੀ ਹੋ ਰਹੇ ਨੇ ਜੀ ਰਾਮਟੈਕਸ ਦੇ, ਜ਼ਿਆਦਾਤਰ ਸਿਲਕ ਬਾਟਮ ਦੇ ਨਾਲ ਰੈਡੀ ਹੋ ਰਹੇ ਨੇ ਜੀ, ਕਰੇਪ ਬਾਟਮਸ ਦੇ ਨਾਲ ਘੱਟ ਰੈਡੀ ਹੋ ਰਹੇ ਨੇ ਜੀ। ਲਓ ਜੀ, ਇਹ ਵਾਲਾ ਜਿਹੜਾ ਤੁਹਾਨੂੰ ਪੀਸ ਮਿਲੇਗਾ ਜੀ, ਗਰਲਿਸ਼ ਲੁੱਕ ਦਾ ਪੀਸ ਹੋਏਗਾ। ਕਲਰ ਵੀ ਬਹੁਤ ਹੀ ਪਿਆਰਾ ਸੋਬਰ ਜਿਹਾ ਕਲਰ ਹੈਗਾ ਜੀ, ਲਾਈਟ ਪਰਪਲ ਜਿਹੀ ਟੋਨ ਹੈਗੀ ਹੈ ਜੀ ਸੂਟ ਦੀ। ਵਿਸਕੋਸ ਔਰਗੈਂਜ਼ਾ ਦਾ ਮਿਲੇਗਾ ਸਟੱਫ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ ਕੰਮ। ਲਓ ਜੀ, ਇਹ ਵਾਲਾ ਜਿਹੜਾ ਕੰਮ ਹੈਗਾ ਤੁਹਾਨੂੰ ਨੈਕ ਦੇ ਉੱਪਰ ਮਿਲੇਗਾ ਜੀ। ਲਓ ਜੀ, ਚੈੱਕ ਕਰ ਲਓ ਜੀ, ਐਦਾਂ ਪਫ ਵਰਕ ਪਲੱਸ ਜਿਹੜਾ ਹੈਗਾ ਪ੍ਰੋਪਰ ਪਰਲ ਦਾ ਕੰਮ ਆ, ਜਿਹੜਾ ਹੈਂਡ ਵਰਕ ਆ ਜਿਹੜਾ ਪ੍ਰੋਪਰ ਤੁਹਾਨੂੰ ਜਿਹੜਾ ਹੈਗਾ ਉਹ ਨੈਕ ਦੇ ਉੱਪਰ ਮਿਲਣਾ ਹੈ ਜੀ। ਬਹੁਤ ਹੀ ਪਿਆਰਾ ਜਿਹਾ ਜਿਹੜਾ ਕੰਮ ਕੀਤਾ ਗਿਆ ਜੀ। ਸੋਬਰ ਜਿਹੇ ਸੂਟ ਨੇ ਜੀ ਸਾਰੇ ਦੇ ਸਾਰੇ। ਲਓ ਜੀ, ਬੜਾ ਹੀ ਪਿਆਰਾ ਸੋਬਰ ਜਿਹਾ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੋ ਜਾਣਾ ਤੇ ਨਾਲ ਤੁਹਾਨੂੰ ਮਿਲੇਗੀ ਜੀ ਨੈਚੁਰਲ ਕਰੇਪ ਦੀ ਬਾਟਮ, ਸੌਰੀ, ਸਿਲਕ ਦੀ ਮਿਲੇਗੀ ਜੀ ਬਾਟਮ, ਸਿਲਕ ਦੀ ਮਿਲਣੀ ਹੈ ਜੀ ਨਾਲ ਤੁਹਾਨੂੰ ਬਾਟਮ। ਲਓ ਜੀ, ਸਿਲਕ ਦੀ ਹੋਏਗੀ ਬਾਟਮ। ਅਠਾਰਾਂ ਸੌ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਇਹ ਕੰਪਲੀਟ ਸੂਟ ਜੀ, ਅਠਾਰਾਂ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਜੀ ਸੂਟ। ਲਓ ਜੀ, ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰਕੇ ਆਪਣੇ ਲਈ ਤੁਸੀਂ ਜਿਹੜੀ ਉਹ ਬੁਕਿੰਗ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸੂਟ ਹੋਏਗਾ ਜੀ, ਸੋਬਰ ਜਿਹਾ। ਲਓ ਜੀ, ਡਿਜੀਟਲ ਪ੍ਰਿੰਟ ਦਾ ਹੋਏਗਾ, ਵਿਸਕੋਸ ਔਰਗੈਂਜ਼ਾ ਦਾ ਹੋਏਗਾ ਜੀ। ਇੱਕ ਔਰਗੈਂਜ਼ਾ ਫਲਫੀ ਜਿਹਾ ਹੁੰਦਾ ਹੈ, ਬੜਾ ਹੀ ਜ਼ਿਆਦਾ ਸੌਫਟ ਜਿਹੜਾ ਔਰਗੈਂਜ਼ਾ ਤੁਹਾਨੂੰ ਮਿਲਣਾ ਹੈ ਜੀ। ਪ੍ਰੋਪਰ ਪੀਸ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਡਿਜੀਟਲ ਪ੍ਰਿੰਟ ਹੈਗਾ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਕਾਫੀ ਸੋਹਣਾ ਜਿਹਾ ਪ੍ਰਿੰਟ ਹੈ, ਇੱਦਾਂ ਲੱਗ ਰਿਹਾ ਜਿੱਦਾਂ ਵਰਕ ਕੀਤਾ ਹੁੰਦਾ ਜੀ। ਲਓ ਜੀ, ਰਾਮਟੈਕਸ brand ਦਾ ਜੀ, ਸੇਮ ਐਜ਼ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਬੈਕ। ਲਓ ਜੀ, ਸੌਰੀ, ਬਾਜੂ ਦੇ ਉੱਪਰ ਤੁਹਾਨੂੰ ਮਿਲੇਗਾ ਇਹ ਵਾਲਾ ਪ੍ਰਿੰਟ ਜੀ ਔਰ ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਇਹ ਵਾਲਾ ਪ੍ਰਿੰਟ ਜੀ। ਬੈਕ ਇਸ ਦੀ ਪਲੇਨ ਹੋਏਗੀ ਜੀ, ਬੈਕ ਇਸ ਦੀ ਪਲੇਨ ਹੋਏਗੀ ਜੀ। ਬਾਜੂ ਔਰ ਫਰੰਟ ਦੇ ਉੱਪਰ ਤੁਹਾਨੂੰ ਮਿਲਣਾ ਡਿਜੀਟਲ ਪ੍ਰਿੰਟ ਜੀ, ਮਸਟਰਡ ਸ਼ੇਡ ਹੋਏਗਾ ਜੀ, ਕਾਫੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਸਿਲਕ ਦੀ ਬਾਟਮ ਜੀ। ਲਓ ਜੀ, ਸਿਲਕ ਦੀ ਬਾਟਮ ਹੋਏਗੀ। ਬਾਟਮ ਦਾ ਸਟੱਫ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਹੈਗਾ ਜੀ। ਲਓ ਜੀ, ਐਦਾਂ ਤੁਸੀਂ ਲੈ ਸਕਦੇ ਹੋ ਜੀ ਕੰਪਲੀਟ ਸੂਟ ਜੀ। ਇਸ ਦਾ ਪ੍ਰਾਈਸ ਹੋਏਗਾ ਬਾਰਾਂ ਪੰਜਾਹ ਜੀ, ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਸੋਬਰ ਜਿਹਾ ਸੂਟ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ ਰਸਟ ਸ਼ੇਡ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਜਿਹਨੂੰ ਆਪਾਂ ਕਾਪਰ ਵੀ ਕਹਿ ਸਕਦੇ ਹਾਂ ਜੀ, ਰਸਟ ਸ਼ੇਡ ਹੈ ਜੀ। ਥ੍ਰੈਡ ਦਾ ਕੰਮ ਮਿਲੇਗਾ ਜੀ, ਵਿਸਕੋਸ ਔਰਗੈਂਜ਼ਾ ਦੀ ਸ਼ਰਟ ਮਿਲੇਗੀ, ਨਾਲ ਸਿਲਕ ਦੀ ਮਿਲੇਗੀ ਬਾਟਮ ਜੀ। ਲਓ ਜੀ, ਐਦਾਂ ਜਿਹੜਾ ਕੰਮ ਹੈਗਾ ਪ੍ਰੋਪਰ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ। ਲਓ ਜੀ, ਥ੍ਰੈਡ ਦਾ ਕੰਮ ਹੋਏਗਾ ਪ੍ਰੋਪਰ, ਤੁਹਾਨੂੰ ਇਹ ਕੰਮ ਆ ਜਿਹੜਾ ਘੇਰੇ ਦੇ ਉੱਪਰ ਮਿਲੇਗਾ ਜੀ। ਰਾਮਟੈਕਸ brand ਦਾ ਹੋਏਗਾ, ਵਿਸਕੋਸ ਔਰਗੈਂਜ਼ਾ ਹੋਏਗਾ, ਕਾਪਰ ਰਸਟ ਜਿਹਾ ਕਲਰ ਹੈਗਾ ਜੀ। ਲਓ ਚੈੱਕ ਕਰ ਲਓ ਜੀ। ਜਿੰਨੇ ਵੀ ਪੀਸ ਹੁਣ ਤੁਹਾਨੂੰ ਰੈਡੀ ਮਿਲਣਗੇ ਜੀ ਰਾਮਟੈਕਸ ਦੇ, ਉਹ ਸਿਲਕ ਬਾਟਮ ਦੇ ਨਾਲ ਹੀ ਮਿਲਣਗੇ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸਿਲਕ ਦੀ ਬਾਟਮ ਜੀ। ਬਹੁਤ ਹੀ ਸੋਹਣਾ ਸਟੱਫ ਹੈਗਾ ਜੀ ਸਿਲਕ ਦਾ। ਲਓ ਜੀ, ਸਿਲਕ ਦੀ ਮਿਲਣੀ ਹੈ ਬਾਟਮ ਜੀ। ਕੰਪਲੀਟ ਸੂਟ ਜਿਹੜਾ ਤੁਹਾਨੂੰ ਮਿਲ ਜਾਣਾ ਜੀ, ਇਹ ਪੰਦਰਾਂ ਸੌ ਰੁਪਏ ਦੇ ਵਿੱਚ ਮਿਲ ਜਾਣਾ ਜੀ ਕੰਪਲੀਟ ਸੂਟ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ WhatsApp number ਉੱਪਰ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸ ਦੇ ਵਿੱਚ ਮਸਟਰਡ ਸ਼ੇਡ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਲਓ ਚੈੱਕ ਕਰ ਲਓ ਜੀ। ਫਰੰਟ ਦੇ ਉੱਪਰ ਮਿਲਣਾ ਤੁਹਾਨੂੰ ਥ੍ਰੈਡ ਵਰਕ ਜੀ। ਲਓ ਜੀ, ਫਰੰਟ ਦੇ ਉੱਪਰ ਮਿਲਣਾ ਜੀ ਬਹੁਤ ਹੀ ਪਿਆਰਾ ਜਿਹਾ neat and clean thread work ਮਿਲੇਗਾ ਜੀ। ਮਸਟਰਡ ਸ਼ੇਡ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਸਿਲਕ ਦੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸਿਲਕ ਦੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਹੈਗਾ ਆ ਉਹ ਸੂਟ ਆ ਰੈਡੀ ਹੋ ਜਾਏਗਾ ਜੀ। ਲਓ ਜੀ, ਬਾਟਮ ਦਾ ਬਹੁਤ ਹੀ ਜ਼ਿਆਦਾ ਡਿਫਰੈਂਸ ਲੱਗ ਰਿਹਾ ਜੀ ਕੈਮਰੇ ਦੇ ਵਿੱਚ, ਐਕਚੁਅਲ ਦੇ ਵਿੱਚ ਬਾਟਮ ਬਿਲਕੁਲ ਸੇਮ ਹੈ ਜੀ, ਬਿਲਕੁਲ ਸੇਮ ਹੈ ਜੀ। ਚੈੱਕ ਕਰਵਾਈਏ। ਲਓ ਜੀ, ਬਾਟਮ ਤਾਂ ਬਹੁਤ ਹੀ ਡਿਫਰੈਂਟ ਲੱਗ ਰਹੀ ਹੈ ਜੀ ਵੀਡੀਓ ਦੇ ਵਿੱਚ, ਅਸਲ ਦੇ ਵਿੱਚ ਬਾਟਮ ਬਿਲਕੁਲ ਸੇਮ ਹੈ ਜੀ। ਬਹੁਤ ਡਿਫਰੈਂਸ ਆ ਰਿਹਾ ਜੀ ਕੈਮਰੇ ਦੇ ਵਿੱਚ। ਲਓ ਜੀ, ਇਹ ਮਿਲ ਜਾਣਾ ਤੁਹਾਨੂੰ ਪੰਦਰਾਂ ਸੌ ਰੁਪਏ ਦਾ ਕੰਪਲੀਟ ਸੂਟ ਜੀ। ਪੰਦਰਾਂ ਸੌ ਰੁਪਏ ਦਾ ਕੰਪਲੀਟ ਸੂਟ ਤੁਹਾਨੂੰ ਮਿਲੇਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੋਏਗਾ ਜੀ। ਲਓ ਜੀ, ਡਾਰਕ ਵਾਈਨ ਕਲਰ ਹੋਏਗਾ ਜੀ, ਬਲੈਕ ਸਟੋਨ ਤੇ ਆਏਗਾ ਜੀ ਡਾਰਕ ਵਾਈਨ ਕਲਰ, ਜਿਸ ਦੇ ਉੱਪਰ ਤੁਹਾਨੂੰ ਹੈਂਡ ਔਰ ਥ੍ਰੈਡ ਦਾ ਕੰਮ ਮਿਲੇਗਾ ਜੀ। ਪ੍ਰੋਪਰ ਹੈਂਡ ਔਰ ਥ੍ਰੈਡ ਦਾ ਕੰਮ ਮਿਲੇਗਾ ਜੀ। ਲਓ ਜੀ, ਚੈੱਕ ਕਰ ਲਓ ਜੀ। ਫਰੰਟ ਦੇ ਉੱਪਰ ਵੀ ਤੁਹਾਨੂੰ ਫੁੱਲੀ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਐਦਾਂ ਸ਼ਰਟ ਦੇ ਫਰੰਟ ਦੇ ਉੱਪਰ ਵੀ ਫੁੱਲੀ ਤੁਹਾਨੂੰ ਵਰਕ ਆ ਜਿਹੜਾ ਉਹ ਮਿਲੇਗਾ ਜੀ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹਾ ਸੂਟ ਹੈਗਾ ਜੀ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈਗੀ ਆ, ਨਾਲ ਤੁਹਾਨੂੰ ਮਿਲੇਗੀ ਸਿਲਕ ਦੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸਿਲਕ ਦੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਜੀ। ਅਠਾਰਾਂ ਸੌ ਰੁਪਏ ਦਾ ਮਿਲ ਜਾਣਾ ਜੀ ਤੁਹਾਨੂੰ ਇਹ ਕੰਪਲੀਟ ਸੂਟ ਜੀ। ਰਾਮਟੈਕਸ brand ਦਾ ਹੋਏਗਾ ਜੀ। ਸੋਬਰ ਜਿਹਾ ਸੂਟ ਹੈ ਜੀ, ਚੈੱਕ ਕਰ ਲਓ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਫੁੱਲੀ ਤੁਹਾਨੂੰ ਮਿਲਣਾ ਹੈ ਜੀ ਇਸ ਦੇ ਉੱਪਰ ਵਰਕ। ਲਓ ਜੀ, ਚੈੱਕ ਕਰੋ ਜੀ, ਫੁੱਲੀ ਤੁਹਾਨੂੰ ਮਿਲਣਾ ਹੈਗਾ ਵਰਕ ਜੀ ਸ਼ਰਟ ਦੇ ਫਰੰਟ ਦੇ ਉੱਪਰ।
ਲਓ ਜੀ, ਐਦਾਂ ਜਿਹੜੀ ਹੈਗੀ ਤੁਹਾਡੀ ਫੁੱਲ ਹੈਵੀ ਤੁਹਾਨੂੰ ਮਿਲਣੀ ਹੈ ਸ਼ਰਟ, ਜਿਸ ਦੇ ਉੱਪਰ ਤੁਹਾਨੂੰ ਮਿਲੇਗਾ ਵਰਕ ਜੀ। ਲਓ ਜੀ, ਆਰੀ ਪਲੱਸ ਹੈਂਡ ਦਾ ਤੁਹਾਨੂੰ ਕੰਮ ਮਿਲੇਗਾ ਜੀ ਸ਼ਰਟ ਦੇ ਫਰੰਟ ਦੇ ਉੱਪਰ। ਫੁੱਲ ਹੈਵੀ ਸ਼ਰਟ ਤੁਹਾਨੂੰ ਮਿਲਣੀ ਹੈ ਜੀ। ਲਓ ਜੀ, ਪੈਨਲ ਬਣਿਆ ਹੋਏਗਾ ਸ਼ਰਟ ਦੇ ਫਰੰਟ ਦੇ ਉੱਪਰ, ਫੁੱਲ ਹੈਵੀ ਸ਼ਰਟ ਹੈਗੀ ਹੈ ਜੀ। ਲਓ ਜੀ, ਵਿਸਕੋਸ ਔਰਗੈਂਜ਼ਾ ਦਾ ਹੋਏਗਾ ਜੀ ਪੀਸ, ਨਾਲ ਤੁਹਾਨੂੰ ਮਿਲੇਗੀ ਸਿਲਕ ਦੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਸਿਲਕ ਦੀ ਬਾਟਮ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ। ਦੋ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਏਗਾ ਜੀ ਕੰਪਲੀਟ ਸੂਟ ਜੀ। ਹੌਟ ਪਿੰਕ ਕਲਰ ਹੈ ਜੀ, ਡਾਰਕ ਹੌਟ ਪਿੰਕ ਸ਼ੇਡ ਹੈ ਜੀ। ਲਓ ਜੀ, ਇਹ ਵਾਲਾ ਤੁਹਾਨੂੰ ਮਿਲੇਗਾ ਜੀ ਬਹੁਤ ਹੀ ਪਿਆਰਾ ਜਿਹਾ ਸਿਮਰ ਔਰਗੈਂਜ਼ਾ ਦੀ ਹੋਏਗੀ ਸ਼ਰਟ ਜੀ, ਨਾਲ ਤੁਹਾਨੂੰ ਸਿਮਰ ਔਰਗੈਂਜ਼ਾ ਦਾ ਖੁੱਲਾ ਡੁੱਲਾ ਮਿਲਣਾ ਜੀ ਦੁਪੱਟਾ। ਪ੍ਰੋਪਰ ਤੁਹਾਨੂੰ ਖੋਲ ਕੇ ਪੀਸ ਚੈੱਕ ਕਰਵਾ ਦਿੰਨੇ ਆ ਜੀ। ਲਓ ਜੀ, ਇਹ ਵਾਲਾ ਹੈਗਾ ਇਹ ਦੁਪੱਟਾ ਜੀ ਇਸ ਦਾ। ਲਓ ਜੀ, ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਇਸ ਦੀ ਸ਼ਰਟ। ਸ਼ਰਟ ਔਰ ਦੁਪੱਟਾ ਦੋਨੋਂ ਸੇਮ ਨੇ ਜੀ। ਇੱਕ ਤੁਹਾਨੂੰ ਦੁਪੱਟਾ ਮਿਲਣਾ ਜੀ ਇਹਨਾਂ 'ਚ, ਇੱਕ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਤਿੰਨ ਮੀਟਰ ਦੀ ਕੱਟ ਦੀ ਤੁਹਾਨੂੰ ਮਿਲ ਜਾਣੀ ਹੈ ਸ਼ਰਟ ਜੀ। ਇਹ ਵਾਲਾ ਸ਼ਰਟ ਦਾ ਫਰੰਟ ਹੋਏਗਾ ਜੀ, ਜਿਸ ਦੇ ਉੱਪਰ ਲੋਗੋ ਲੱਗਾ ਹੁੰਦਾ ਜੀ, ਉਹ ਸ਼ਰਟ ਦਾ ਫਰੰਟ ਹੋਏਗਾ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਬੜਾ ਹੀ ਪਿਆਰਾ ਜਿਹਾ ਸੋਬਰ ਜਿਹਾ ਪੀਚ ਕਲਰ ਹੋਏਗਾ ਜੀ, ਡਿਜੀਟਲ ਪ੍ਰਿੰਟ ਹੋਏਗਾ, ਰਾਮਟੈਕਸ brand ਦੀ ਹੋਏਗੀ ਜੀ। ਲਓ ਜੀ, ਫਰੰਟ ਔਰ ਬੈਕ ਡਿਜੀਟਲ ਪ੍ਰਿੰਟ ਦੇ ਤੁਹਾਨੂੰ ਮਿਲਣਗੇ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਜਿਹੜਾ ਪ੍ਰਿੰਟ ਹੈਗਾ ਤੁਹਾਨੂੰ ਬੈਕ ਦੇ ਉੱਪਰ ਵੀ ਮਿਲਣਾ ਜੀ। ਔਰ ਨਾਲ ਤੁਹਾਨੂੰ ਜਿਹੜਾ ਹੈਗਾ ਖੁੱਲਾ ਡੁੱਲਾ ਦੁਪੱਟਾ ਮਿਲੇਗਾ ਜੀ, ਨਾਲ ਦਾ ਵਿਸਕੋਸ orgenja simmer ਦਾ ਹੀ ਤੁਹਾਨੂੰ ਮਿਲਣਾ ਜੀ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਤੁਸੀਂ ਚਾਹੋ ਤਾਂ ਇਸ ਦੀ ਵੀ ਸ਼ਰਟ ਰੈਡੀ ਕਰਨਾ ਚਾਹੁੰਦੇ, ਤੁਸੀਂ ਸ਼ਰਟ ਵੀ ਰੈਡੀ ਕਰ ਸਕਦੇ ਹੋ ਜੀ। ਲਓ ਜੀ, ਕੰਪਲੀਟ ਸੂਟ ਹੈ ਜੀ, ਇਹ ਕੰਪਲੀਟ ਸੂਟ ਹੋਏਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਸਿਲਕ ਦੀ ਬਾਟਮ ਜੀ। ਲਓ ਜੀ, ਨਾਲ ਤੁਹਾਨੂੰ ਮਿਲਣੀ ਹੈ ਸਿਲਕ ਦੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਡਾ ਜਿਹੜਾ ਇਹ ਸੂਟ ਹੈ ਰੈਡੀ ਹੋ ਜਾਣਾ ਜੀ। ਇਸ ਦਾ ਪ੍ਰਾਈਸ ਹੋਏਗਾ ਦੋ ਹਜ਼ਾਰ ਰੁਪਏ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ with dupatta, pure organza shimmer ਦਾ, ਰਾਮਟੈਕਸ brand ਦਾ ਜੀ। ਲਓ ਜੀ, ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹੇ ਤੇ ਐਲੀਗੈਂਟ ਪੀਸ ਹੋਣਗੇ ਜੀ ਸਾਰੇ ਦੇ ਸਾਰੇ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਚਨੌਨ ਦਾ ਸਟੱਫ ਹੋਏਗਾ ਜੀ, ਰਾਮਟੈਕਸ brand ਹੋਏਗਾ ਜੀ, ਜਿਸ ਤੇ ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ ਜੀ ਸੀਕੁਐਂਸ ਦਾ ਕੰਮ, ਪਲੱਸ ਜਿਹੜਾ ਹੈਗਾ ਉਹ ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੇਗੀ ਜੀ, ਲੌਕੀ ਸ਼ੇਡ ਹੋਏਗਾ ਜੀ। ਲਓ ਜੀ, ਨਾਲ ਤੁਹਾਨੂੰ ਮਿਲੇਗੀ ਜੀ ਨੈਚੁਰਲ ਕਰੇਪ ਦੀ ਬਾਟਮ ਜੀ। ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਮਿਲ ਜਾਣਾ ਜੀ ਕੰਪਲੀਟ ਸੂਟ ਪੰਦਰਾਂ ਸੌ ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਜੀ। ਇਹਨਾਂ ਦਾ ਜਿਹੜਾ ਸਟੱਫ ਹੁੰਦਾ ਜੀ ਰਾਮਟੈਕਸ ਦਾ, ਬਹੁਤ ਹੀ ਸੁਪੀਰੀਅਰ ਹੁੰਦਾ ਜੀ, ਬਹੁਤ ਸੋਹਣਾ ਸਟੱਫ ਹੁੰਦਾ ਜੀ।
ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ, ਤਿੰਨ ਮੀਟਰ ਦੀ ਕੱਟ ਦੀ ਮਿਲੇਗੀ ਮਹਿੰਦੀ ਸ਼ੇਡ ਦੀ ਸ਼ਰਟ ਜੀ, ਜਿਸ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ ਜੀ। ਇਹ ਵਰਕ ਤੁਹਾਡੀ ਬਾਜੂ ਦੇ ਉੱਪਰ ਆਏਗਾ ਜੀ, ਚੈੱਕ ਕਰ ਲਓ। ਜਿਸ ਦੇ ਉੱਪਰ ਤੁਹਾਨੂੰ ਥ੍ਰੈਡ ਵਰਕ ਔਰ ਪੈਚ ਵਰਕ ਮਿਲੇਗਾ ਜੀ। ਲਓ ਜੀ, ਐਦਾਂ ਜਿਹੜਾ ਤੁਹਾਨੂੰ ਕੰਮ ਮਿਲਣਾ ਜੀ, ਡਾਰਕ ਮਹਿੰਦੀ ਸ਼ੇਡ ਹੋਏਗਾ ਜੀ। ਨਾਲ ਜੇਕਰ ਤੁਸੀਂ ਸ਼ਰਟ ਬਣਾਉਣਾ ਚਾਹੁੰਦੇ, ਸ਼ਰਟ ਬਣਾਓ ਜੇ ਬਾਟਮ ਬਣਾਉਣਾ ਚਾਹੁੰਦੇ, ਬਾਟਮ ਬਣਾਓ ਜੀ। ਲਓ ਜੀ, ਨਾਲ ਜਿਹੜੀ ਹੈਗੀ ਤੁਹਾਨੂੰ ਕੰਟਰਾਸਟ ਕਰੇਪ ਦੀ ਹੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਤੁਸੀਂ ਮਹਿੰਦੀ ਸ਼ੇਡ ਨੂੰ ਵੀ ਬਾਟਮ ਕਰ ਸਕਦੇ ਹੋ ਜੀ, ਔਰ ਜੇਕਰ ਇਸ ਨੂੰ ਬਾਟਮ ਬਣਾਉਣਾ ਚਾਹੁੰਦੇ ਹੋ ਪਲੇਨ ਔਰ ਬਾਜੂ ਵਰਕ ਵਾਲੀਆਂ ਕਰਨਾ ਚਾਹੁੰਦੇ ਹੋ, ਤੁਸੀਂ ਉੱਦਾਂ ਵੀ ਰੈਡੀ ਕਰ ਸਕਦੇ ਹੋ ਜੀ। ਲਓ, ਐਦਾਂ ਜਿਹੜਾ ਹੈਗਾ ਤੁਹਾਡਾ ਬੜਾ ਹੀ ਪਿਆਰਾ ਜਿਹਾ ਸੋਬਰ ਜਿਹਾ ਸੂਟ ਰੈਡੀ ਹੋ ਜਾਣਾ ਜੀ। ਅੱਠ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲਣੀ ਹੈ, ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲਣੀ ਹੈ ਜੀ। ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣਾ ਜੀ ਇਹ ਕੰਪਲੀਟ ਸੂਟ ਜੀ। ਲਓ ਜੀ, ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਔਰਗੈਂਜ਼ਾ ਸਿਮਰ ਦੀ ਹੋਏਗੀ ਡਿਜੀਟਲ ਪ੍ਰਿੰਟ ਦੀ ਸ਼ਰਟ ਜੀ। ਖੁੱਲੀ ਡੁੱਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ, ਖੋਲ ਕੇ ਚੈੱਕ ਕਰਵਾ ਦਿੰਨੀ ਹੈ ਜੀ। ਲਓ ਜੀ, ਖੁੱਲੀ ਡੁੱਲੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਲਓ ਜੀ, ਇਸ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਇਦਾਂ ਫੁੱਲੀ ਸ਼ਰਟ ਦੇ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਫਰੰਟ ਔਰ ਬੈਕ ਦੋਨੋਂ ਸੇਮ ਹੋਣਗੇ ਜੀ। ਲਓ, ਚੈੱਕ ਕਰ ਲਓ ਜੀ, ਫਰੰਟ ਔਰ ਬੈਕ ਦੋਨੋਂ ਸੇਮ ਰਹਿਣ ਵਾਲੇ ਆ ਜੀ। ਹਾਂਜੀ, ਲਓ ਜੀ, ਬਹੁਤ ਹੀ ਪਿਆਰੀ ਜੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ ਰਾਮਟੈਕਸ brand ਦੀ। ਲਓ ਜੀ, ਚੈੱਕ ਕਰ ਲਓ ਜੀ, ਬੜਾ ਹੀ ਸੋਬਰ ਤੇ ਸਰਦਾਰੀ ਜਿਹਾ ਸੂਟ ਹੈਗਾ ਜੀ। ਨਾਲ ਤੁਹਾਨੂੰ ਮਿਲਣੀ ਹੈ ਪੀਚ ਕਲਰ ਦੀ ਬਾਟਮ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਾ ਤੁਹਾਨੂੰ ਕੰਪਲੀਟ ਸੂਟ ਜੀ। ਜੇਕਰ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੱਲੀ ਬਾਟਮ ਬਾਈ ਕਰਨਾ ਚਾਹੁੰਦੇ, ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਜ਼ਿਆਦਾ ਸੌਫਟ ਔਰ ਲਾਈਟ weight stuff ਹੈਗਾ ਜੀ। ਮਿਲ ਜਾਣਾ ਤੁਹਾਨੂੰ ਹਜ਼ਾਰ ਰੁਪਏ ਦੇ ਵਿੱਚ ਸੂਟ। ਅੱਜ ਵਾਲੀ ਵੀਡੀਓ ਦੇ ਜਿੰਨੇ ਵੀ ਆਪਾਂ ਸੂਟ ਦਿਖਾਏ, ਸਾਰੇ ਦੇ ਸਾਰੇ ਪਾਰਟੀ ਵੇਅਰ ਸੂਟ ਹੈਗੇ ਨੇ। ਜਿਹੜੀਆਂ ਵੀ ਭੈਣਾਂ ਬੁਕਿੰਗ ਕਰਨਾ ਚਾਹੁੰਦੀਆਂ ਨੇ, ਉਹ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp number ਉੱਪਰ ਸੈਂਡ ਕਰਕੇ ਆਪਣੇ ਲਈ ਬੁਕਿੰਗ ਕਰ ਸਕਦੀਆਂ ਨੇ ਜੀ। ਜੋ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕੋ ਜੀ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।